ਹੋ ਗਿਆ?
ਉਹ ਮੈਂ ਆਪੇ ਪਾ ਆਂਦਾ ਨਾ।
ਤੁਸੀਂ ਕੀ ਪਤਾ ਕਦੋਂ ਆਉਣਾ ਸੀਗਾ, ਫਿਰ ਕੀ ਹੋ ਗਿਆ ਜੇ ਮੈਂ ਪਾਤਾ ਤਾਂ?
ਉਹ ਕੋਈ ਨਾ, ਮੈਨੂੰ ਪਤਾ ਸੀ ਵੀ ਨੀਰੇ ਦਾ ਟਾਈਮ ਹੋ ਰਿਹਾ, ਮੈਂ ਤਾਂ ਤਾਂ ਖੇਤੋਂ ਆਇਆਗਾ।
ਤੇ ਮੈਨੂੰ ਕੀ ਹੋ ਗਿਆ ਜੇ ਮੈਂ ਪਾਤਾ ਤਾਂ ਜੀ?
ਓਹੋ, ਤੈਨੂੰ ਕਿਹਾ ਨਾ ਡਾਕਟਰ ਨੇ ਵੀ ਤੂੰ ਰਾਤ ਨੂੰ ਸੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ ਠੀਕ ਹੈ, ਵਧੀਆ, ਤੁਸੀਂ ਦੱਸੋ।
ਵਧੀਆ, ਹੋਰ ਸੀਰਤ ਕਿਵੇਂ?
ਹਾਂ ਠੀਕ ਹੈ ਜੀ, ਵਧੀਆ ਉਹ ਵੀ।
ਵਧੀਆ।
ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹਾਂ ਪੁੱਤ, ਪਾਣੀ ਲਿਆ, ਗਰਮੀ।
ਕਾਹਦੀ?
ਉਹ ਨੇਹਾ ਕਹਿੰਦੀ ਮੇਰੇ ਤਾਂ ਕੋਈ ਭਾਈ ਨਹੀਂ ਆਇਆ, ਕੌਣ ਉਹ ਮੇਰੇ ਕੋਲ ਸੰਧਾਰਾ ਲੈ ਕੇ। ਬੇਬੇ ਵੀ ਰੁੱਸ ਗਈ ਉਹਦੀ ਤਾਂ।
ਓਹੋ ਵੀਰੇ, ਭਾਬੀ ਨੂੰ ਕਹ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਉਹ ਬਥੇਰਾ ਸਮਝਾ ਕੇ ਆਇਆ ਸੀਗਾ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ
ਨੀਰੇ ਤੇਰੇ ਦਾ ਵੀ ਟਾਈਮ ਹੋ ਗਿਆ। ਸੀਰਤ, ਹੈਂ ਸੀਰਤ, ਕੀ ਹੋਇਆ? ਡਿੱਗੀ ਕਿਉਂ ਪਈ ਆ? ਖੜੇ ਹੋ, ਕੀ ਹੋ ਗਿਆ?
ਚੱਕਰ ਜਿਹਾ ਆ ਗਿਆ ਜੀ।
ਫਿਰ ਤੂੰ ਫੋਨ ਕੀਤਾ ਸੀ, ਮੰਜੇ ਤੇ ਪੈ ਜਾਂਦੀ ਨਾ।
ਪਤਾ ਨਹੀਂ ਲੱਗਿਆ, ਮੈਂ ਪਾਣੀ ਲੈਣ ਆਈ ਸੀਗੀ ਇੱਧਰੋਂ।
ਚੱਲ ਫਿਰ ਖੜੀ ਹੋ, ਚੱਲ ਮੈਂ ਡਾਕਟਰ ਨੂੰ ਫੋਨ ਕਰ ਦਾਂਗਾ।
ਨਹੀਂ ਨਹੀਂ ਜੀ, ਬਸ ਮੈਂ ਠੀਕ ਹੈ।
ਨਹੀਂ ਠੀਕ ਕਿੱਥੇ ਤੂੰ, ਚੱਲ ਮੰਜੇ ਤੇ ਬੈਠ, ਮੈਂ ਫੋਨ ਕਰਦਾ ਡਾਕਟਰ ਨੂੰ।
ਉਹ ਤਾਂ ਬਸ ਜੀ ਊਈਂ ਇੱਕੋ ਦਮ ਚੱਕਰ ਜਿਹਾ ਆ ਗਿਆ ਸੀਗਾ।
ਤੈਨੂੰ ਕਹਿ ਕੇ ਤਾਂ ਗਿਆ ਸੀ ਮੈਂ ਵੀ ਤੂੰ ਰੈਸਟ ਕਰ ਲਈ।
ਮੈਂ ਰੈਸਟ ਹੀ ਕਰੀ ਜਾਂਦੀ ਸੀ ਜੀ ਸਾਰੇ ਦਿਨ ਦੀ। ਉਹ ਮੈਨੂੰ ਲੱਗਿਆ ਵੀ ਪਾਣੀ ਜਿਹਾ ਪਾ ਦਾਂ ਪਸ਼ੂਆਂ ਨੂੰ।
ਚੱਲ ਤੂੰ ਇੱਥੇ ਬੈਠ, ਮੈਂ ਪਾਣੀ ਲੈ ਕੇ ਆਉਣਾ ਤੇਰੇ ਲਈ।
ਪਤਾ ਨਹੀਂ ਇੱਕੋ ਦਮ ਕੀ ਹੋ ਗਿਆ। ਚੰਗੀ ਭਲੀ ਤਾਂ ਗਈ ਸੀ, ਚੱਕਰ ਕਿਵੇਂ ਆ ਗਿਆ? ਸਿਰ ਬਾਹਲਾ ਦੁਖੀ ਜਾਂਦਾ। ਆ ਜਾਓ ਜੀ।
ਆ ਗਿਆ, ਆ ਗਿਆ, ਲੈ।
ਸਿਰ ਨੂੰ ਪਤਾ ਨਹੀਂ ਕੀ ਹੋ ਗਿਆ, ਸਿਰ ਹੀ ਬਾਹਲਾ ਭਾਰਾ ਭਾਰਾ ਜਿਹਾ ਹੋਇਆ ਪਿਆ।
ਤੂੰ ਉੱਧਰ ਦੱਸ ਕੀ ਕਰਨ ਗਈ ਸੀ? ਪਿਆ ਨਹੀਂ ਜਾਂਦਾ ਸੀ ਤੇਰੇ ਤੋਂ? ਮੈਂ ਕਹਿ ਕੇ ਤਾਂ ਗਿਆ ਸੀ ਤੈਨੂੰ ਵੀ ਮੈਂ ਆਪੇ ਕੰਮ ਕਰ ਲੂੰ ਆ ਕੇ ਸਾਰੇ।
ਓਹੋ ਜੀ, ਮੈਂ ਪਈ ਸੀ ਸਾਰਾ ਦਿਨ ਤਾਂ ਹੋ ਗਿਆ। ਮੈਂ ਕਿਹਾ ਚੱਲ ਪਸ਼ੂਆਂ ਨੂੰ ਪਾਣੀ ਪਾ ਦਾਂ।
ਚੱਲ ਮੈਂ ਡਾਕਟਰ ਨੂੰ ਫੋਨ ਕਰ ਦਾਂਗਾ।
ਡਾਕਟਰ ਨੂੰ ਫੋਨ ਜੀ ਐਵੇਂ ਕਿਉਂ ਕਰਨਾ, ਰਹਿਣ ਦੋ, ਮੈਂ ਠੀਕ ਹਾਂ ਜੀ ਹੁਣ।
ਉਹ ਚੱਲ ਕੇ ਦੇਖ ਜੋ ਕਿਉਂ ਲੱਗੇ ਨੇ ਚੱਕਰ ਤੈਨੂੰ।
ਉਹ ਤਾਂ ਗਰਮੀ ਕਰਕੇ ਲੱਗ ਗਏ ਹੁਣ, ਹੋਰ ਤਾਂ ਕੀ ਗੱਲ ਹੋਣੀ ਆ।
ਚੱਲ ਕੋਈ ਨਾ, ਮੈਂ ਕਹਿ ਦੇਣਾ ਇੱਕ ਵਾਰ।
ਗਰਮੀ ਕੀ ਥੋੜੀ ਆ।
ਉਹ ਟਿਕਣਾ ਤਾਂ ਹੈ ਨਹੀਂ ਫਿਰ ਆਪ ਦੀ ਆਪ।
ਹੈਲੋ, ਹਾਂ ਬਾਈ ਡਾਕਟਰ, ਮਾੜਾ ਜਿਹਾ ਘਰੇ ਆ ਕੇ ਜਾਈਂ। ਹਾਂ, ਉਹ ਤੇਰੀ ਭਾਬੀ ਨੂੰ ਦੇਖ ਕੇ ਆਈ, ਉਹਨੂੰ ਚੱਕਰ ਜਿਹੇ ਲੱਗੇ ਪਏ ਆ। ਠੀਕ ਹੈ, ਮਾੜਾ ਜਿਹਾ ਛੇਤੀ ਆ ਜੀ।
ਕੀ ਨਹੀਂ ਟਿਕਣਾ, ਮੈਂ ਸਾਰਾ ਦਿਨ ਤਾਂ ਬੈਠੀ ਰਹਿੰਦੀ ਹਾਂ ਘਰੇ ਟਿਕ ਕੇ ਕੰਮ।
ਉਹ ਗਰਮੀ ਤਾਂ ਦੇਖ ਕਿੰਨੀ ਪੈਂਦੀ ਹੈਗੀ, ਤੈਨੂੰ ਕਹਿ ਕੇ ਗਿਆ ਸੀ ਵੀ ਤੂੰ ਟਿਕ ਜੀ।
ਓਹੋ ਜੀ, ਮੈਂ ਟਿਕੀ ਬੈਠੀ ਸੀਗੀ। ਨਾਲੇ ਹੁਣ ਡਾਕਟਰ ਆਜੂ, ਥੱਬਾ ਗੋਲੀਆਂ ਦਾ ਦੇ ਦੂੰ। ਮੈਂ ਤਾਂ ਊਂ ਨਹੀਂ ਗੋਲੀਆਂ ਜਿਹੀਆਂ ਲਈ ਜਾਂਦੀਆਂ।
ਚੱਲ ਕੋਈ ਨਾ, ਤੂੰ ਪੈ ਜਾ, ਆਉਂਦਾ ਡਾਕਟਰ।
ਕੋਈ ਗੱਲ ਨਹੀਂ, ਪੈ ਜਾਣੀ ਆ।
ਪੈ ਜਾ, ਰੈਸਟ ਕਰ।
ਤੁਹਾਨੂੰ ਚਾਹ ਪਾਣੀ ਦੇ ਦਿੰਦੀ ਹਾਂ ਬਣਾ ਕੇ।
ਨਾ ਨਾ, ਕੋਈ ਨਾ, ਮੈਂ ਆਪੇ ਬਣਾ ਲੈਣਾ ਚਾਹ ਬਣਾਉਣਾ ਤੇ ਉਹਨੇ ਡਾਕਟਰ ਆਉਂਦਾ ਗਾ।
ਐਂ ਤਾਂ ਜੀ ਮੈਂ ਠੀਕ ਐ, ਤੁਸੀਂ ਤਾਂ ਊਂ ਹੀ ਕਰੀ ਜਾਂਦੇ ਫਿਕਰ।
ਕੋਈ ਨਾ, ਤੂੰ ਪੈ ਜਾ।
ਪੈ ਜਾ। ਹੁਣ ਤਾਂ ਥੱਕੇ ਆਏ ਹੋ ਉਧਰੋਂ, ਹੁਣ ਰਸੋਈ 'ਚ ਵੜ ਗਏ। ਪਤਾ ਨਹੀਂ ਜਮਾ ਨਹੀਂ ਕੰਮ ਕਰਨ ਦਿੰਦੇ, ਹੋਇਆ ਕੀ ਇਹਨਾਂ ਨੂੰ ਆਈ ਨਹੀਂ ਪਤਾ ਲੱਗਦਾ।
ਬਸ ਡਾਕਟਰ ਜਾ ਪੈ ਗਿਆ ਨਾ।
ਹਾਂ ਮੰਗੇ ਬਈ।
ਆ ਦੇਖੀ ਬਈ, ਚੱਕਰ ਜਿਹੇ ਆ ਗਏ ਸੀਗੇ।
ਅੱਛਾ, ਕਦੋਂ ਕੁ ਆਇਆ?
ਥੋੜਾ ਟਾਈਮ ਹੀ ਹੋ ਗਿਆ ਵੀਰੇ, ਚੰਗੀ ਭਲੀ ਸੀ, ਪਤਾ ਨਹੀਂ ਇੱਕੋ ਦਮ ਚੱਕਰ ਜਿਹਾ ਆ ਗਿਆ।
ਅੱਛਾ, ਵੈਸੇ ਤਾਂ ਠੀਕ ਆ ਮੰਗੇ ਯਾਰ, ਗਰਮੀ ਕਰਕੇ ਹੋ ਰਿਹਾ ਹੈਗਾ।
ਅੱਛਾ,
ਕੋਈ ਡਰਨ ਵਾਲੀ ਤਾਂ ਗੱਲ ਹੈ ਨਹੀਂ ਗੀ।
ਠੀਕ ਹੈ ਜੀ।
ਤੂੰ ਨਾ ਇੱਕ ਵਾਰੀ ਐਂ ਕਰੀਂ, ਮਾਨਸਾ ਚੈੱਕਅਪ ਕਰਵਾ ਆਈਂ।
ਠੀਕ ਹੈ।
ਉੱਥੇ ਮੈਂ ਤੈਨੂੰ ਨਰਸ ਦਾ ਨੰਬਰ ਦੂੰਗਾ, ਉਹ ਵਧੀਆ ਕਰਦੀ ਹੈ ਚੈੱਕਅਪ, ਉਹਨੂੰ ਕਰਵਾ ਆਈਂ।
ਠੀਕ ਹੈ। ਠੀਕ ਹੈ।
ਅਤੇ ਕਈ ਵਾਰ ਪ੍ਰੈਗਨੈਂਸੀ ਕਰਕੇ ਵੀ ਹੋ ਜਾਂਦਾ ਹੈ ਨਾ, ਗਰਮੀ ਬਹੁਤ ਆ। ਅਤੇ ਭਾਬੀ ਤੂੰ ਵੀ ਆਪਣਾ ਖਿਆਲ ਰੱਖਿਆ ਕਰ, ਇੰਨੀ ਗਰਮੀ 'ਚ ਕੰਮ ਨਾ ਕਰਿਆ ਕਰ, ਠੰਡੇ ਹੋਏ ਕਰ ਲਿਆ ਕਰ।
ਠੀਕ ਹੈ ਵੀਰੇ।
ਬਸ ਕੰਮ ਜਿਹਾ ਕਰੀ ਜਾਂਦੇ ਸੀ ਬਈ ਉੱਧਰ ਹੀ।
ਠੀਕ ਹੈ ਜੀ।
ਉਹ ਤਾਂਹੀਓ ਕਹਿੰਦਾ ਮੈਂ, ਗਰਮੀ ਬਹੁਤ ਆ ਯਾਰ, ਗਰਮੀ ਕਰਕੇ ਨਾ ਜਵਾਕ 'ਤੇ ਵੀ ਅਸਰ ਪੈਂਦਾ ਗਾ। ਅਤੇ ਖਾਣ ਪੀਣ ਦਾ ਧਿਆਨ ਵੀ ਰੱਖਿਆ ਕਰ, ਫਲ ਫਰੂਟ ਲਿਆ ਕੇ ਦੇ ਦਿਆ ਕਰ ਮੰਗੇ।
ਠੀਕ ਹੈ।
ਠੀਕ ਹੈ।
ਚੰਗਾ, ਜਿੰਨੀ ਗਰਮੀ 'ਚ ਤੂੰ ਠੰਡੀਆਂ ਚੀਜ਼ਾਂ ਦੇਂਗਾ ਨਾ, ਉਨੀਆਂ ਵਧੀਆ ਨੇ ਜਵਾਕ ਵਾਸਤੇ। ਅਤੇ ਬਾਕੀ ਕੋਈ ਗੱਲ ਨਹੀਂ, ਮੈਂ ਦਵਾਈ ਦੇ ਦੂੰਗਾ, ਨਾਲੇ ਨਾਲੇ ਤੂੰ ਨਰਸ ਨੂੰ ਦਿਖਾ ਆਈਂ।
ਠੀਕ ਹੈ ਬਈ, ਠੀਕ।
ਠੀਕ ਆ, ਚੰਗਾ।
ਹੋਰ ਚਾਹ ਬਣਾਈ ਜੀ ਬਈ?
ਨਾ ਨਾ, ਬਸ ਚਾਹ ਤਾਂ।
ਨਾ ਗਰਮੀ ਕਰੀ ਜਾਂਦੀ।
ਉਹ ਫਿਰ ਤੂੰ ਕੰਮ ਨਾ ਕਰਿਆ ਕਰ, ਤੈਨੂੰ ਕਿਹਾ ਤਾਂ ਵੀ ਕੰਮ ਨਾ ਕਰ, ਇੰਨੀ ਤਾਂ ਗਰਮੀ ਪੈਂਦੀ ਹੈਗੀ, ਤੂੰ ਗਰਮੀ 'ਚ ਕਰਨ ਵੀ ਕੀ ਗਈ ਹੁਣ?
ਕੁਝ ਨਹੀਂ ਕਰਨ ਗਈ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਪਾਣੀ ਪਾਉਣ ਗਈ ਸੀ ਪਸ਼ੂਆਂ ਨੂੰ। ਹੋਰ ਕੀ ਕਰ।
ਚੱਲ ਐਂ ਕਰ, ਤੂੰ ਹੁਣ ਅੰਦਰ ਪੈ ਜਾ ਕੇ, ਇੱਥੇ ਵੀ ਗਰਮੀ ਹੈਗੀ।
ਚੰਗਾ, ਪੈ ਜਾਣੀ। ਨਾਲ ਤੁਸੀਂ ਨਾ ਵੀ ਬਾਹਲਾ ਫਿਕਰ ਨਾ ਕਰਿਆ ਕਰੋ ਮੇਰਾ, ਠੀਕ ਹੈ ਮੈਂ।
ਉਹ ਫਿਕਰ ਤਾਂ ਹੁੰਦੀ ਹੈ, ਮਸਾਂ ਤਾਂ ਰੱਬ ਨੇ ਸੁਣੀ ਹੈਗੀ।
ਸੁਣੀ ਤਾਂ ਹੈਗੀ ਹੈ ਜੀ, ਫਿਰ ਮੈਂ ਇੰਨੀ ਪਾਗਲ ਤਾਂ ਨਹੀਂ ਹੈਗੀ।
ਚੱਲ ਬਸ ਕਰ ਜਾ।
ਚੰਗਾ ਜੀ, ਚਲੋ ਆ ਜਾਓ ਫਿਰ ਤੁਸੀਂ ਵੀ, ਇੱਥੇ ਬੈਠੇ ਕੀ ਕਰਦੇ ਹੋ?
ਹਾਂ, ਮੈਂ ਲਿਆਉਣਾ ਚਾਹ ਬਣਾ ਕੇ ਲਿਆਉਣਾ ਤੇਰੇ ਵਾਸਤੇ।
ਨਹੀਂ, ਮੈਂ ਕੁਛ ਨਹੀਂ ਪੀਣਾ, ਆ ਜਾਓ ਬਸ ਤੁਸੀਂ।
ਕੀ ਕਰੀ ਜਾਂਦੇ ਸਿਰ ਦਾ?
ਕੁਛ ਨਹੀਂ ਜੀ, ਆਟਾ ਗਿਆ ਮੈਂ ਕਿਹਾ ਰੇਤਾ ਜਿਹਾ ਨਾ ਪਊਗਾ।
ਤੇ ਚੱਲ ਮੈਂ ਨਾ ਬਾਜ਼ਾਰ ਜਾ ਕੇ ਆਉਂਦਾ ਸੀਗਾ, ਕੁਛ ਲੈ ਕੇ ਤਾਂ ਨਹੀਂ ਆਉਣਾ?
ਨਹੀਂ ਨਹੀਂ, ਕੁਛ ਨਹੀਂ ਲੈ ਕੇ ਆਉਣਾ।
ਜੇ ਖਾਣ ਨੂੰ ਲਿਆਉਣਾ ਦੱਸ ਦੇ ਕੁਛ।
ਨਹੀਂ ਨਹੀਂ, ਪਏ ਆ ਜੀ ਫਰੂਟ ਜੇ, ਉਹੀ ਨਹੀਂ ਖਾਦੇ ਗਏ ਮੇਰੇ ਤੋਂ ਤਾਂ।
ਚੱਲ ਮੈਂ ਹੋਰ ਵੀ ਲਿਆ ਦੂੰਗਾ ਤੈਨੂੰ ਫਿਰ।
ਐਂ ਢੇਰ ਲਾਏ ਦਾ ਕੀ ਫਾਇਦਾ ਜੀ, ਜਦੋਂ ਪਹਿਲਾਂ ਲਈ ਨਹੀਂ ਖਾਦੇ।
ਉਹ ਕਹਿ ਕੇ ਗਿਆ ਨਾ ਡਾਕਟਰ ਵੀ ਖਾ ਲਿਆ ਕਰੋ।
ਚੰਗਾ, ਲੈ ਆਈਓ। ਹੁਣ ਹੋਰ।
ਤੇ ਨਾਲੇ ਧਿਆਨ ਰੱਖੀ, ਠੀਕ ਆ ਆਪਦਾ?
ਚੰਗਾ ਜੀ।
ਕੋਈ ਕੰਮ ਨਾ ਕਰੀ।
ਤੁਹਾਨੂੰ ਤਾਂ ਆਹੀ ਫਿਕਰ ਰਹਿੰਦਾ ਵੀ ਕੰਮ ਨਾ ਕਰਨ ਲੱਗ ਜਾ ਮੈਂ ਕੋਈ।
ਹੋਰ ਯਾਰ ਮੈਂ ਜਦੋਂ ਬਾਹਰ ਜਾਂਦਾ ਫਿਰ ਤੂੰ ਮੇਰੇ ਉਹਨਾਂ ਕੋਈ ਨਾ ਕੋਈ ਕੰਮ ਕਰਨ ਲੱਗ ਜਾਂਦੀ ਆ।
ਚੰਗਾ ਜੀ, ਨਹੀਂ ਕਰਦੀ।
ਤੇ ਨਾਲ ਮੈਂ ਡਾਕਟਰ ਨਾਲ ਗੱਲ ਕਰਕੇ ਆਊਂ, ਆਪਾਂ ਕੱਲ੍ਹ ਨੂੰ ਦਿਖਾ ਆਵਾਂਗੇ ਫਿਰ।
ਠੀਕ ਹੈ ਜੀ। ਇਹਨਾਂ ਨੂੰ ਤਾਂ ਆਹੀ ਫਿਕਰ ਲੱਗਿਆ ਰਹਿੰਦਾ ਵੀ ਕੰਮ ਨਾ ਕਰਾਂ, ਕੰਮ ਨਾ ਕਰਾਂ। ਸਾਰਾ ਦਿਨ ਬਹਿ ਕੇ ਵੀ ਕੀ ਕਰਨਾ, ਐਂ ਤਾਂ ਪਤਾ ਨਹੀਂ ਵੀ ਕੰਮ ਕਰੇ ਹੀ ਚੰਗਾ ਹੁੰਦਾ। ਕੌਣ ਸਮਝਾਵੇ ਇਹਨਾਂ ਨੂੰ।
ਲੈ ਦੱਸ, ਨਾਲ ਮੈਂ ਵੀਰੇ ਨੂੰ ਕਿਹਾ ਸੀਗਾ ਵੀ ਭਾਬੀ ਕਿਵੇਂ ਵੀ ਹੋਈ ਮੈਨੂੰ ਹਾਲ ਚਾਲ ਦੱਸ ਦੀ, ਆਪ ਤਾਂ ਫੋਨ ਲਾਉਂਦਾ ਹੀ ਨਹੀਂਗਾ। ਮੈਂ ਹੀ ਪੁੱਛਦੀ ਹਾਂ। ਹੈਲੋ, ਹਾਂ ਭਾਬੀ, ਕਿਵੇਂ ਆ ਹੁਣ? ਅੱਛਾ, ਹੋ ਕੀ ਗਿਆ ਸੀ? ਗਰਮੀ ਕਰਕੇ ਆ ਭਾਬੀ, ਇਹ ਚੱਕਰ ਚੁੱਕਰ ਜੇ ਤਾਂ ਬਾਹਲੇ ਆਈ ਜਾਂਦੇ ਨੇ, ਸਹੀ ਗੱਲ ਹੈ। ਹੂੰ। ਫਿਰ ਡਾਕਟਰ ਨੂੰ ਬੁਲਾ ਲੈਂਦੇ। ਕੀ ਕਹਿੰਦਾ ਫਿਰ? ਹਾਂ ਹਾਂ, ਗਰਮੀ ਕਰਕੇ ਹੀ। ਚੱਲ ਭਾਬੀ ਕੋਈ ਨਹੀਂ, ਧਿਆਨ ਰੱਖਿਆ ਕਰ ਤੂੰ ਆਪਦਾ। ਹਾਂ, ਤੈਨੂੰ ਵੀ ਪਤਾ ਹੁਣ ਤੇਰੀ ਕਿਵੇਂ ਦੀ ਕੰਡੀਸ਼ਨ ਆ ਹਨਾ, ਐਵੇਂ ਡਿੱਗਣ ਡੁੱਗਣ ਨਾਲ ਹੋਰ ਨਾ ਕੋਈ ਦਿੱਕਤ ਆ ਜੇ। ਹਾਂ, ਨਾਲੇ ਪਹਿਲਾਂ ਪਹਿਲਾਂ ਤਾਂ ਜਵਾਕ ਆ, ਸਾਨੂੰ ਤਾਂ ਚਾਅ ਹੀ ਬਾਹਲਾ ਹੈਗਾ। ਹੋਰ ਹੋਰ ਮੈਂ ਵੀਰੇ ਨੂੰ ਕਿਹਾ ਸੀਗਾ, ਮੈਂ ਕਿਹਾ ਵੀਰੇ ਚੱਲ ਤੂੰ ਜਾਣਾ ਤਾਂ ਹੈਗਾ, ਮੈਂ ਕਿਹਾ ਮੇਰੇ ਘਰੇ ਜਾ ਕੇ ਗੱਲ ਕਰਾ ਦੀ। ਇਹ ਕਿੱਥੇ ਗੱਲ ਹੀ ਨਹੀਂ ਗੋਲਦਾ ਹੈਗਾ, ਐਂ ਵੀ ਨਹੀਂ ਦੱਸਿਆ ਵੀ ਹਾਂ ਭਾਈ ਆਹ ਗੱਲ ਹੋ ਗਈ ਸੀਗੀ। ਅੱਛਾ, ਹੁਣ ਕਿੱਥੇ ਗਿਆ? ਹਾਂ, ਪਸ਼ੂਆਂ 'ਚ ਹੀ ਫਿਰਦਾ ਰਿਹਾ ਕਰਕੇ ਸਾਰਾ ਦਿਨ। ਠੀਕ ਆ, ਚੱਲ ਚੰਗਾ ਭਾਬੀ, ਆਪਦਾ ਧਿਆਨ ਰੱਖੀ ਚੰਗਾ। ਹਾਂ ਕੋਈ ਨਹੀਂ, ਆਉਂਗੀ ਕੋਈ ਨਹੀਂ, ਫੌਜੀ ਨੂੰ ਆ ਜਾਂਦੇ ਫਿਰ ਨਾਲ ਆਉਂਗੀ। ਠੀਕ ਆ ਭਾਬੀ, ਚੰਗਾ।
ਸਾਰੇ ਕੰਮ ਕਰਤੇ। ਚਲੋ ਐਵੇਂ ਜਵਾਕ ਰਵਾਉਂਦੀ ਆ ਮੈਂ ਨਿਬੇੜਤਾ ਕੰਮ ਜਾ।
ਬੇਬੇ, ਆ ਕੀ ਕਰੀ ਨੀ ਆ?
ਕੀ ਕਰੀ ਜਾਂਦੇ? ਨਿਬੇੜ ਤੇ ਕੰਮ ਜੇ, ਮੈਂ ਕਿਹਾ ਮੈਂ ਕੰਮ ਜਾ ਜਾ ਕੇ ਆਉਣਾ ਸੀਗਾ ਮਗਰੋਂ ਮੈਂ ਕਿਹਾ ਜਵਾਕ ਨੂੰ।
ਨਵੇਂ ਕੱਪੜੇ, ਕਿੱਥੇ ਜਾਨੀ ਆ?
ਮੈਂ ਪਿਲਸਣ ਲੈਣ ਜਾਂਦੀ ਹਾਂ, ਆਈ ਪਈ ਆ।
ਆਈ ਪਈ ਹੈਗੀ?
ਹੋਰ ਸਾਰੀਆਂ ਲੈ ਆਈਆਂ ਅਤੇ ਤਾਈ ਚਾਚੀ ਵਰਗੀਆਂ ਸਭ ਲੈ ਆਈਆਂ, ਮੈਂ ਹੀ ਰਹਿ ਗਈ।
ਤੇ ਫਿਰ ਤੂੰ ਕੱਲੀ ਕਿਉਂ ਜਾਨੀ ਆ? ਲੈ ਮੈਂ ਨਾ ਚੱਲਦੀ ਆ, ਮੈਂ ਨਾ ਕੇ।
ਐਵੇਂ ਜਾਂਦੀ ਹਾਂ ਨਾਲ ਜਵਾਕ ਨੂੰ ਪਤਾ ਢਿੱਲਾ ਹੋ ਜੂਗਾ, ਇੰਨੀ ਗਰਮੀ ਹੈ ਬਾਹਰ, ਧੁੱਪ ਪਤਾ ਕਿੰਨੀ ਆ, ਉਹ ਕਿ ਮੈਂ ਜਾਂਦੀ ਹਾਂ ਤੇ ਮੈਨੂੰ ਕੀ ਹੁੰਦਾ, ਮੈਂ ਵਗ ਜੂਗੀ ਇਕੱਲੀ, ਮੈਂ ਕੀ ਨਿਆਣੀ ਆ।
ਚੱਲ ਕੋਈ ਨਹੀਂ।
ਉਹੀ ਤਾਂ ਗੱਲ ਹੈ, ਧੁੱਪ ਤਾਂ ਦੇਖ ਬਾਹਰ ਨਿਕਲ ਕੇ ਜਾਂ ਨਿਕਲਦੀ ਹੈ। ਚਲ ਮੈਂ ਤਾਂ ਹੁਣ ਜਾਣਾ ਹੀ ਹੈ, ਜਾਏ ਬਿਨਾਂ ਤਾਂ ਆਉਂਦੀ ਨਹੀਂ ਉਹ, ਆਪੇ ਥੋੜੀ ਘਰੇ ਦੇ ਕੇ ਜਾਣਗੇ।
ਠੀਕ ਆ, ਕੋਈ ਨਹੀਂ।
ਹੋਰ ਇਹਦਾ ਖਿਆਲ ਰੱਖੀ ਪੁੱਤ ਫਤਿਹ ਦਾ।
ਠੀਕ ਆ। ਲੈ, ਅੱਗੇ ਤਾਂ ਬੇਬੇ ਕਦੇ ਮੇਰੇ ਤੋਂ ਬਿਨਾਂ ਗਈ ਨਹੀਂ ਹੈਗੀ। ਅੱਗੇ ਤਾਂ ਕਹਿ ਦਿੰਦੀ ਹੈਗੀ ਮੈਨੂੰ ਪਤਾ ਨਹੀਂ ਲੱਗਦਾ ਕੁਛ, ਬੈਂਕ ਵਾਲੇ ਕੀ ਕਹਿ ਦੇਣ ਕੀ ਨਾ। ਅੱਜ ਕਹਿੰਦੀ ਲੈ ਮੈਨੂੰ ਕਿਹੜਾ ਕੁਛ ਪਤਾ ਨਹੀਂ, ਨਾਲੇ ਲੈ ਕਾਪੀ ਵੀ ਨਹੀਂ ਲੈ ਕੇ ਗਈ। ਬੇਬੇ ਦਾ ਵੀ ਸਰਿਆ ਪਿਆ, ਕਾਪੀ ਤੋਂ ਬਿਨਾਂ ਦੱਸ ਕਿਵੇਂ ਤੇਰੀ ਪੈਨਸ਼ਨ ਦੇ ਦੇਣਗੇ।
ਉਹ ਇੰਨੀ ਗਰਮੀ ਹੈ, ਮੈਨੂੰ ਤਾਂ ਦੌਰਾ ਪੈਣ ਵਾਲਾ ਹੋਇਆ ਪਿਆ। ਸ਼ੁਕਰ ਹੈ ਘਰ ਦਿਸਣ ਲੱਗ ਗਿਆ ਹੁਣ। ਇਹ ਹੋ ਗਈ ਲਵੇ ਜੀ ਘਰ ਦੇ, ਸ਼ੁਕਰ ਹੈ ਪਰਮਾਤਮਾ ਤੇਰਾ, ਮੈਂ ਤਾਂ ਮਰ ਗਈ ਗਰਮੀ ਨਾਲ।
ਕੌਣ ਆ ਗਿਆ ਸਿਖਰ ਦੁਪਹਿਰੇ? ਦੇਖਦੀ ਹਾਂ। ਸਤਿ ਸ਼੍ਰੀ ਅਕਾਲ ਮਾਸੀ।
ਹੋਰ ਪੁੱਤ, ਸਤਿ ਸ਼੍ਰੀ ਅਕਾਲ, ਠੀਕ ਹੈ?
ਹਾਂਜੀ ਵਧੀਆ। ਨੇਹਾ ਨਹੀਂ ਆਈ?
ਨਾ ਮੈਂ ਇਕੱਲੀ ਆਈ ਹਾਂ ਪੁੱਤ।
ਲੈ ਮੈਨੂੰ ਫੜਾ ਦੋ।
ਆ ਲੈ, ਆ ਜਾ।
ਕਿਵੇਂ ਬੇਬੇ, ਕੱਲੀ ਗੇੜਾ ਮਾਰਿਆ?
ਬਸ ਮੈਂ ਆਖਿਆ ਸੀਰਤ ਕੋਲੇ ਜਾਇਆ ਮਾਂ। ਹਾਏ ਹਾਏ ਪੁੱਤ, ਬਾਹਲੀ ਗਰਮੀ ਹੈ।
ਪਾਣੀ ਲਿਆ ਕੇ ਦਿੰਨੀ ਆ ਬੇਬੇ ਮੈਂ।
ਓਹੋ ਲੈ ਆ, ਮਰ ਗਈ ਗਰਮੀ ਨਾਲ, ਮਸਾਂ ਘਰੇ ਆ ਕੇ। ਮੈਨੂੰ ਤਾਂ ਐਂ ਲੱਗਦਾ ਦੌਰਾ ਪਊ ਮੈਨੂੰ ਤਾਂ। ਵੀ ਪੁੱਤ ਛੇਤੀ ਲੈ ਆ ਪਾਣੀ ਦੀ ਘੁੱਟ।
ਆ ਗਈ ਬੇਬੇ,
ਬਹੁਤ ਹੀ ਗਰਮੀ ਐ, ਐਂ ਲੱਗਦਾ ਵੀ ਜਾਣੀ ਮੈਂ ਤਾਂ ਹੁਣ ਡਿੱਗੀ ਹੁਣ ਡਿੱਗੀ।
ਆ ਲਓ। ਹੋਰ ਬੇਬੇ, ਗਰਮੀ ਤਾਂ ਬਾਹਲੀ ਭੈੜੀ ਹੋਈ ਪਈ ਆ। ਨਾ ਬੇਬੇ, ਕਿਵੇਂ ਗੇੜਾ ਮਾਰਿਆ?
ਪੁੱਤ, ਸੰਧਾਰਾ ਲਿਆਂਦਾ ਤੇਰਾ।
ਸੰਧਾਰਾ?
ਹੋਰ।
ਮੇਰੇ ਵਾਸਤੇ?
ਹੋਰ ਹੁਣ।
ਬੇਬੇ, ਤੈਨੂੰ ਕਿਵੇਂ ਪਤਾ ਲੱਗਿਆ ਵੀ ਮੇਰੀ ਮੰਮੀ ਨਹੀਂ ਆਈ ਸੰਧਾਰਾ ਲੈ ਕੇ?
ਪਤਾ ਹੀ ਆ ਪੁੱਤ, ਮੈਂ ਵੀ ਤਾਂ ਤੇਰੀ ਮਾਂ ਵਾਂਗੂ ਹੀ ਆ। ਹੈਂ?
ਹਾਂ ਬੇਬੇ, ਮੇਰੀ ਮਾਂ ਵਰਗੀ ਤਾਂ ਹੈਗੀ ਆ।
ਹਾਂ।
ਦੇਖ ਲੈ, ਜਿਹੜੀ ਸਕੀ ਮਾਂ ਮੇਰੀ, ਉਹਨੇ ਤਾਂ ਇੱਕ ਵਾਰ ਵੀ ਫੋਨ ਕਰਕੇ ਨਹੀਂ ਪੁੱਛਿਆ, ਆਉਣਾ ਤਾਂ ਦੂਰ ਦੀ ਗੱਲ ਆ। ਤੂੰ ਇੰਨੀ ਦੂਰੋਂ ਕੱਲੀ ਆਈ ਆ ਮੇਰੇ ਵਾਸਤੇ ਸਮਾਨ ਲੈ ਕੇ।
ਬਸ ਫਿਰ ਮੈਨੂੰ ਆਇਆ ਗਿਆ ਮੇਰੀ ਧੀ ਉਹ ਰਹਿ ਗਈ, ਭਾਈ ਹੈ ਨਹੀਂ ਤੇ ਮਾਂ ਵੀ ਨਹੀਂ ਆਈ ਐਤਕੀ, ਮੈਨੂੰ ਪਤਾ ਲੱਗਿਆ ਸੀਗਾ।
Thank you ਬੇਬੇ।
ਹਾਂ ਪੁੱਤ, ਤੂੰ ਮੇਰੀ ਧੀ ਹੈ, ਬਸ ਮਨ ਕਿਉਂ ਖਰਾਬ ਕਰਦੀ ਹੈ? ਲੈ ਕਾਮਲੀ ਹੈ ਨਾ ਮੈਂ ਦੇਖੀ।
ਤੈਨੂੰ ਕਿਵੇਂ ਪਤਾ ਲੱਗਿਆ ਵੀ ਮੇਰੀ ਮੰਮੀ ਨਹੀਂ ਆਈ ਸੰਧਾਰਾ ਲੈ ਕੇ?
ਉਹ ਪੁੱਤ, ਜਦੋਂ ਸਾਡੇ ਘਰੇ ਮੰਗਾ ਗਿਆ ਸੀ ਨਾ।
ਕਹਿੰਦੀ ਮੇਰੇ ਕੋਈ ਭਾਈ ਵੀ ਨਹੀਂ ਹੈਗਾ, ਮੇਰੇ ਕੋਲ ਕੌਣ ਆਊ ਸੰਧਾਰਾ ਲੈ ਕੇ।
ਅੱਛਾ ਵੀਰੇ, ਤੇ ਭਾਬੀ ਨੂੰ ਕਿਹਾ ਕੋਈ ਨਹੀਂ, ਦੁਖੀ ਨਾ ਹੋ।
ਚੱਲ ਫਿਰ ਨੇਹਾ, ਮੈਨੂੰ ਜਾਣਾ ਹੀ ਪਊਗਾ ਹੁਣ।
ਬੇਬੇ, ਤੂੰ ਮੇਰਾ ਇੰਨਾ ਸੋਚਿਆ, ਮੇਰੀ ਮਾਂ ਤਾਂ ਆ ਕੇ ਵੀ ਨਹੀਂ ਖੜੀ ਮੇਰੇ ਕੋਲ। ਜੇ ਮੇਰਾ ਭਰਾ ਹੁੰਦਾ, ਮੇਰੇ ਵਾਸਤੇ ਸੰਧਾਰਾ ਲੈ ਕੇ ਆਉਂਦਾ।
ਚੱਲ ਪੁੱਤ, ਕੋਈ ਨਹੀਂ, ਮੈਂ ਵੀ ਤੇਰੀ ਮਾਂ ਵਰਗੀ ਆ।
ਮਾਂ ਵਰਗੀ ਤਾਂ ਹੈਗੀ ਆ ਬੇਬੇ, ਇਹੋ ਜਿਹੀ ਮੇਰੇ ਤੋਂ ਕੀ ਗਲਤੀ ਹੋਈ ਹੈ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗਿਆ ਮਾਵਾਂ ਧੀਆਂ ਦਾ ਕੀ ਰੋਸਾ ਹੁੰਦਾ।
ਉਹੀ ਤਾਂ ਗੱਲ ਹੈ ਪੁੱਤ, ਮਾਵਾਂ ਧੀਆਂ ਤਾਂ 100 ਵਾਰੀ ਬੋਲਦੀਆਂ, ਫਿਰ ਵੀ ਉਸੇ ਘਰੇ ਹੁੰਦੀਆਂ ਨੇ, ਬੋਲਦੀਆਂ ਚੱਲਦੀਆਂ ਹੈ ਨਾ। ਇਹ ਐਡੀ ਕੀ ਗੱਲ ਹੋ ਗਈ ਜਿਹੜਾ ਉਹਨੂੰ ਇੰਨਾ ਗੁੱਸਾ ਹੈ ਤੇਰੇ 'ਤੇ?
ਬੇਬੇ, ਮੈਨੂੰ ਤਾਂ ਹਜੇ ਤੱਕ ਕੋਈ ਗੱਲ ਦਾ ਹੀ ਨਹੀਂ ਪਤਾ ਵੀ ਕਾਹ ਤੋਂ ਗੁੱਸੇ ਆ ਮੇਰੇ ਨਾਲ, ਨਾ ਮੇਰੇ ਨਾਲ ਗੱਲ ਕਰੇ।
ਲੈ ਦੱਸ, ਇਹੋ ਜਿਹਾ ਕੀ ਗੁੱਸਾ ਆ ਗਿਆ ਉਹਨੂੰ ਇੰਨਾ? ਉਹ ਵੀ ਧੀ ਤੇ ਨੂੰਹ ਤੇ ਤਾਂ ਆਪਾਂ ਕਹਿ ਦਿੰਦੇ ਹਾਂ, ਨੂੰਹ ਨਾਲ ਤਾਂ ਗੁੱਸਾ ਚੱਲ ਜਾਂਦਾ।
ਚੱਲ ਬੇਬੇ, ਗੁੱਸੇ ਤਾਂ ਹੈਗੇ, ਬਾਹਰ ਤਿਉਹਾਰ ਤੇ ਤਾਂ ਆ ਕੇ ਖੜ ਜੇ ਮੇਰੇ ਕੋਲ।
ਹਾਂ, ਉਹੀ ਤਾਂ ਗੱਲ ਹੈ, ਨਾਲੇ ਗੁੱਸੇ ਗਿੱਲੇ ਜਿਹੜੇ ਆ ਮਿਟ ਜਾਂਦੇ ਆ ਹੈ ਨਾ। ਤਿਉਹਾਰ ਤਾਂ ਹੀ ਹੁੰਦੇ ਨੇ, ਬਹਾਨਾ ਹੀ ਚਾਹੀਦਾ ਹੁੰਦਾ ਮਾਂ ਪਿਓ ਨੂੰ।
ਉਹੀ ਆ ਬੇਬੇ, ਪਰ ਮੇਰੀ ਮਾਂ ਨਹੀਂ ਸੋਚਦੀ।
ਚੱਲ ਕੋਈ ਨਹੀਂ ਪੁੱਤ, ਮਨ ਨਾ ਖਰਾਬ ਕਰ, ਕੋਈ ਨਹੀਂ।
ਬੇਬੇ, ਮੈਨੂੰ ਤਾਂ ਐਂ ਜੇ ਮੈਂ ਸਭ ਕੁਝ ਸਹੀ ਵੀ ਕਰਦੀ ਹਾਂ, ਮੇਰੇ ਤੋਂ ਗਲਤ ਕਿਉਂ ਹੋ ਜਾਂਦਾ?
ਤੂੰ ਇਹੋ ਜਿਹਾ ਕੀ ਗਲਤ ਕਰਤਾ ਪੁੱਤ?
ਬੇਬੇ, ਮੇਰੀ ਮੰਮੀ ਮੇਰੇ ਨਾਲ ਤਾਂ ਹੀ ਗੁੱਸੇ ਆ, ਮੈਂ ਉਦੋਂ ਤੁਹਾਡੇ ਕੋਲ ਨਹੀਂ ਆਈ ਸੀ, ਮੈਂ ਇਹਨਾਂ ਨੂੰ ਬਿਨਾਂ ਦੱਸੇ ਆ ਗਈ ਸੀਗੀ ਤੇ ਮੈਂ ਫਿਰ ਵੀ ਮੰਮੀ ਨੂੰ ਸਾਰੀ ਗੱਲ ਦੱਸਤੀ ਸੀਗੀ, ਬਸ ਉਹੀ ਗੱਲ ਨੂੰ ਲੈ ਕੇ ਗੁੱਸੇ ਹੋਏ ਬੈਠੇ ਨੇ ਮੇਰੇ ਨਾਲ।
ਹਾਂ। ਅੱਛਾ। ਹਾਂ। ਲੈ ਉਹ ਤਾਂ ਕੋਈ ਗੱਲ ਹੀ ਨਹੀਂ, ਰਿਸ਼ਤੇਦਾਰੀਆਂ ਤਾਂ ਆਪਾਂ ਜਾਂਦੇ ਆਉਂਦੇ ਨਹੀਂ ਹੈਗੇ।
ਬਸ ਉਹ ਕਹਿੰਦੇ ਤੂੰ ਬਿਨਾਂ ਦੱਸੇ ਗਈ, ਉਹਨਾਂ ਨੂੰ ਐਂ ਹੋ ਗਿਆ ਵੀ ਮੈਂ ਪਹਿਲਾਂ ਵਾਲੀ ਗਲਤੀ ਦੁਬਾਰਾ ਨਾ ਕਰਦਾ।
ਲੈ ਦੱਸ, ਤੇ ਧੀਆਂ ਕੋਲੇ ਨਣਦ ਵੀ ਧੀ ਵਰਗੀ ਹੁੰਦੀ ਹੈ, ਜਾਣਾ ਨਹੀਂ ਹੈਗਾ ਫਿਰ? ਪਤਾ ਸਤਾ ਲੈਣ ਜਾਂਦੇ ਨੇ, ਸਭ ਹੀ ਜਾਂਦੇ ਨੇ, ਤੇ ਤੂੰ ਬਾਗੀ ਤਾਂ ਕੀ ਹੋ ਗਿਆ?
ਪਤਾ ਨਹੀਂ ਇਹ ਗੱਲਾਂ ਮੇਰੀ ਬੇਬੇ ਕਦੋਂ ਸਮਝੂਗੀ।
ਭਾਈ ਬਾਹਲੀ ਮਾੜੀ ਗੱਲ ਹੈ ਤਾਂ ਫਿਰ। ਸਿਆਣੀ ਉਹ ਆ, ਤੇਰੇ ਨਾਲੋਂ ਤਾਂ ਜ਼ਿਆਦਾ ਹੀ ਸਿਆਣੀ ਹੋਊ ਇਹ, ਕਿ ਐਂ ਕਿਉਂ ਕਰਦੀ ਹੈ ਫਿਰ ਉਹ?
ਨਾਲੇ ਬੇਬੇ, ਇੰਨੇ ਟਾਈਮ ਬਾਅਦ ਸਾਡੀ ਵਾਹਿਗੁਰੂ ਨੇ ਸੁਣੀ ਹੈ ਤੇ ਬੇਬੇ ਨੇ, ਮੈਂ ਫੋਨ ਤੇ ਗੱਲ ਕੀਤੀ ਸੀ, ਬਸ ਉਹ ਤੋਂ ਬਾਅਦ ਫੋਨ ਹੀ ਨਹੀਂ ਲਾ ਕੇ ਪੁੱਛਿਆ ਵੀ ਤੂੰ ਕਿਵੇਂ ਹੈ ਕਿਵੇਂ ਨਹੀਂ।
ਦੇਖ ਲਾ ਹੈਂ, ਐਡੀ ਖੁਸ਼ੀ ਦੀ ਗੱਲ ਹੈ, ਖੁਸ਼ੀ ਵੀ ਨਹੀਂ ਮਨਾਈ ਉਹਨੇ ਵੀ ਚੱਲ ਚੰਗਾ ਧੀਏ, ਪਰਮਾਤਮਾ ਨੇ ਹੁਣ ਸੁਣ ਲਈ ਕਈ ਸਾਲਾਂ ਬਾਅਦ।
ਉਹੀ ਤਾਂ ਗੱਲ ਹੈ ਬੇਬੇ।
ਉਹ ਤਾਂ ਬਾਹਲਾ ਹੀ ਮਨ 'ਚ ਫਿਰ ਕੋਈ ਗੁੱਸਾ ਲਈ ਬੈਠੀ ਹੈ ਭਾਈ। ਤੂੰ ਮਨਾ ਲਾ, ਫੋਨ ਤੇ ਗੱਲ ਕਰ ਲੈ ਪੁੱਤ, ਹੋਰ ਕੀ।
ਬੇਬੇ, ਮੰਮੀ ਸਿੱਧੇ ਮੂੰਹ ਤਾਂ ਬੋਲਦੀ ਨਹੀਂ, ਜਦੋਂ ਫੋਨ ਕਰਾਂ ਪੁੱਠਾ ਹੀ ਬੋਲਦੀ ਆ। ਮੈਂ ਕੀ ਮਿੰਨਤਾਂ ਕਰੀ ਜਾਵਾਂ ਫੋਨ ਤੇ?
ਕੋਈ ਨਹੀਂ ਪੁੱਤ, ਫਿਰ ਵੀ ਤੇਰੀ ਮਾਂ ਹੈ, ਮਨਾ ਲਾ ਉਹਨੂੰ ਕਿਵੇਂ ਨਾ ਕਿਵੇਂ। ਇੱਕ ਵਾਰੀ ਨਹੀਂ ਫੋਨ ਚੱਕਦੀ, ਦੂਜੀ ਵਾਰ ਚੱਕ ਲੂ। ਮਾਂ ਧੀ ਦਾ ਐਡਾ ਕੀ ਰੋਸ ਹੁੰਦਾ ਹੈਗਾ?
ਮੈਨੂੰ ਤਾਂ ਕੋਈ ਰੋਸਾ ਨਹੀਂ ਹੈਗਾ, ਮੈਂ ਤਾਂ ਇਹ ਨਹੀਂ ਪਤਾ ਕਿਹੜੀ ਗੱਲ ਬੈਠੀ ਮੇਰੀ ਮੰਮੀ ਮੇਰੇ ਨਾਲ ਗੁੱਸੇ।
ਉਹੀ ਤਾਂ ਮੈਂ ਕਹਿੰਦੀ ਹਾਂ ਵੀ ਉਹ ਇਹੋ ਜਿਹਾ ਉਹਦੇ 'ਚ ਇੰਨਾ ਕੀ ਰੋਸ ਹੋ ਗਿਆ ਤੇਰੇ ਨਾਲ, ਧੀ ਨਾਲ ਹੀ ਇੰਨਾ ਗੁੱਸਾ ਕਿਉਂ ਕਰਦੀ ਆ ਉਹ ਐਂ?
ਚੱਲ ਕੋਈ ਨਾ ਬੇਬੇ, ਮੈਂ ਫੋਨ ਤੇ ਗੱਲ ਕਰੂੰਗੀ, ਦੇਖਦੇ ਹਾਂ ਕੀ ਕਹਿੰਦੀ ਹੈ ਮੇਰੀ ਮੰਮੀ।
ਹਾਂ ਪੁੱਤ, ਕਰੀਂ ਗੱਲ, ਪਤਾ ਲੱਗ ਜੂ ਫਿਰ ਤੈਨੂੰ। ਉਹਨੂੰ ਪੁੱਛ ਲੈ ਵੀ ਇਹੋ ਜਿਹਾ ਮੈਥੋਂ ਕੀ ਬੁਰਾ ਹੋ ਗਿਆ ਮਾਂ। ਹੂੰ।
ਪੁੱਛੂੰਗੀ ਬੇਬੇ, ਜੇ ਦੱਸੂਗੀ ਤਾਂ ਕੁਛ।
ਚੱਲ ਪੁੱਤ, ਆਹ ਚੱਕ, ਇਹ 'ਚ ਬਿਸਕੁਟ ਹੈ ਤੇ ਇਹ 'ਚ ਤੇਰਾ ਸੂਟ ਹੈ ਇੱਕ, ਠੀਕ ਹੈ?
ਬੇਬੇ,
ਜਿਹੋ ਜਿਹਾ ਹੈਗਾ ਸਮਾ ਕੇ ਪਾ ਲਈ।
ਸੂਟ ਲਿਆਉਣ ਨੂੰ ਕੀ ਹੋਇਆ ਸੀਗਾ? ਮੈਨੂੰ ਤਾਂ ਇੰਨਾ ਹੀ ਬਹੁਤ, ਤੁਸੀਂ ਇਹ ਸਮਾਨ ਲਿਆਏ।
ਜਿਹੜਾ ਮਾਂ ਪਿਓ ਦਾ ਫਰਜ਼ ਹੁੰਦਾ ਉਨਾ ਕੁ ਤਾਂ ਕਰਦਾ ਹੀ ਹੈ। ਚੱਲ ਠੀਕ ਹੈ, ਮੈਂ ਤੇਰੀ ਮਾਂ ਤਾਂ ਨਹੀਂ, ਮਾਸੀ ਤਾਂ ਹੈਗੀ। ਹੈਂ।
ਨਹੀਂ ਮਾਂ, ਤੂੰ ਮੇਰੀ ਮਾਵਾਂ ਵਰਗੀ ਆ, ਮੇਰੇ ਵਾਸਤੇ ਇੰਨਾ ਕੁਛ ਕੀਤਾ।
ਹਾਂ ਪੁੱਤ, ਮਾਵਾਂ ਵਰਗੀ ਆ। ਚੱਲ ਸਮਾਨ ਸੰਭਾਲ ਤੇ ਮੈਂ ਵੀ ਜਾਣਾ, ਮੁੜਨਾ ਹੁਣ ਮੈਂ।
ਕਿਉਂ ਮਾਸੀ, ਰਹਿੰਦੇ ਨਹੀਂ ਅੱਜ?
ਨਾ ਨਾ, ਰਿਹਾ ਨਹੀਂ ਜਾਂਦਾ। ਮੈਂ ਕਿਹੜਾ ਨੇਹਾ ਨੂੰ ਦੱਸ ਕੇ ਆਈ ਹਾਂ।
ਤੁਸੀਂ ਉਹਨੂੰ ਤਾਂ ਦੱਸਿਆ ਹੁੰਦਾ, ਟੈਨਸ਼ਨ ਕਰਦੀ ਹੋਊਗੀ ਪਿੱਛੋਂ।
ਮੈਂ ਉਹਨੂੰ ਐਂ ਕਿਹਾ, ਮੈਂ ਪੈਨਸ਼ਨ ਲੈ ਕੇ ਆਉਣੀ ਆ।
ਨਾ ਬੇਬੇ, ਉਹਨੂੰ ਦੱਸ ਕੇ ਆਇਆ ਕਰ, ਪਤਾ ਕਿੰਨਾ ਫਿਕਰ ਕਰਦੀ ਆ।
ਹੋਰ ਪਤਾ ਕੀ, ਕਿਉਂ ਨਹੀਂ ਦੱਸਿਆ? ਕੱਲੀ ਨੂੰ ਮੈਨੂੰ ਉਹ ਆਉਣ ਨਹੀਂ ਦਿੰਦੇ ਵੀ ਰਾਹ 'ਚ ਡਿੱਗ ਡੁੱਗ ਨਾ ਪਵੇ ਗੋਡਿਆਂ ਕਰਕੇ। ਮੈਂ ਆ ਗਈ ਹੌਲੀ ਹੌਲੀ।
ਤੇ ਤੁਸੀਂ ਨੇਹਾ ਨੂੰ ਦੱਸ ਕੇ ਆਉਣਾ ਸੀ, ਨੇਹਾ ਨਾਲ ਆ ਜਾਂਦੀ ਤੁਹਾਡੇ।
ਨਾ ਨਾ, ਗਰਮੀ ਹੈ, ਮੈਂ ਕਿਹਾ ਜਾਣ ਕੇ ਨਹੀਂ ਆਉਣ ਦਿੱਤੀ, ਗਰਮੀ ਹੈ, ਜਵਾਕ ਢਿੱਲਾ ਹੋ ਗਿਆ ਫੇਰ। ਮਸਾਂ ਤਾਂ ਵਾਹਿਗੁਰੂ ਨੇ ਸੁਣੀ ਹੈ, ਆਹ ਗੱਲ ਹੈ।
ਉਹ ਤਾਂ ਹੈ ਬੇਬੇ। ਤੇ ਬੇਬੇ, ਤੂੰ ਇੰਨਾ ਸਮਾਨ ਚੱਕ ਕੇ ਲਿਆ, ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਉੱਥੇ ਆ ਜਾਂਦੀ।
ਧੁੱਪ 'ਚ ਮੈਂ ਤਾਂ ਆਉਣੀ ਆਉਣੀ ਸੀ, ਤੈਨੂੰ ਜ਼ਰੂਰੀ ਧੁੱਪੇ ਮਾਰਨਾ ਸੀਗਾ? ਕੁਛ ਨਹੀਂ ਹੋਇਆ ਮੈਨੂੰ ਤਾਂ।
ਤੁਸੀਂ ਤਾਂ ਬਿਮਾਰ ਠਮਾਰ ਰਹਿੰਦੇ ਬੇਬੇ, ਮੈਂ ਤਾਂ ਚੰਗੀ ਭਲੀ ਆ, ਮੈਨੂੰ ਉਹਨੂੰ ਕੀ ਹੋਇਆ ਸੀਗਾ?
ਹਾਂ, ਮੈਂ ਵੀ ਤੁਹਾਨੂੰ ਜਵਾਕਾਂ ਨੂੰ ਦੇਖ ਕੇ, ਆਪਦੇ ਪਰਿਵਾਰ ਨੂੰ ਦੇਖ ਕੇ ਚੰਗੀ ਭਲੀ ਹਾਂ ਪੁੱਤ, ਕੁਛ ਨਹੀਂ ਹੋਇਆ ਮੈਨੂੰ।
ਚੱਲ ਬੇਬੇ, ਧਿਆਨ ਰੱਖਿਆ ਕਰ, ਠੀਕ ਹੈ ਨਾ?
ਹਾਂ ਹਾਂ।
ਤੇ ਫਤਿਹ ਠੀਕ ਸੀਗਾ?
ਹਾਂ, ਵਧੀਆ ਪੁੱਤ।
ਨਿੰਮੋ ਠੀਕ ਸੀ?
ਹਾਂ, ਵਧੀਆ ਵਧੀਆ।
ਤੇ ਬਾਈ ਨੇ ਕਦੋਂ ਆਉਣਾ, ਪਤਾ ਲੱਗਿਆ ਕੁਛ?
ਉਹਦਾ ਫੋਨ ਆਇਆ ਸੀਗਾ ਨੇਹਾ ਕੋਲੇ, ਉਹਨੇ ਆਖਿਆ ਸੀ, ਕਹਿੰਦਾ ਹਜੇ ਮਹੀਨਾ ਹੋਰ ਲੱਗੂ।
ਅੱਛਾ।
ਇਹ ਗੱਲਾਂ ਨੂੰ ਹੋ ਗਏ 17 18 ਦਿਨ, ਦੇਖਦੇ ਹਾਂ ਹੁਣ।
ਹਜੇ
ਅੱਗੇ ਵੀ ਕਹਿੰਦਾ ਸੀ ਵੀ ਆਊਂਗਾ, ਫੇਰ ਮਹੀਨਾ ਪਾਤਾ।
ਉਹ ਬਸ ਬੇਬੇ, ਡਿਊਟੀ ਇਹੋ ਜਿਹੀ ਹੁੰਦੀ ਹੈ, ਛੁੱਟੀ ਮਿਲਦੀ ਨਹੀਂ।
ਡਿਊਟੀ ਇਹੋ ਜਿਹੀ ਹੈ, ਸਰਕਾਰਾਂ ਦੇ ਬੰਨੇ ਹੁੰਦੇ ਨੇ, ਹੈ ਨਾ ਫੌਜੀ।
ਹਾਂਜੀ ਬੇਬੇ,
ਐਂ ਹੁੰਦਾ ਪੁੱਤ, ਕਿਹੜਾ ਉਹਦੇ ਆਪਦੇ ਸਾਰੇ ਆ। ਉਹਦਾ ਵੀ ਜੀਅ ਤਾਂ ਕਰਦਾ ਉਹਨੂੰ ਆਪਦੇ ਪਰਿਵਾਰ 'ਚ, ਹੈ ਨਾ।
ਇਹ ਤਾਂ ਹੈ। ਮੈਂ ਨਾ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ, ਚਾਹ ਪੀ ਕੇ ਜਾਈਓ।
ਨਾ ਪੁੱਤ, ਗਰਮੀ ਬਾਹਲੀ ਹੈ, ਮੈਂ ਨਹੀਂ ਚਾਹ ਪੀਂਦੀ, ਪਾਣੀ ਪੀ ਲਿਆ ਬਸ ਠੰਡਾ। ਤੇ ਨਾ ਨਾ ਪੁੱਤ, ਕਾਸੇ ਦੀ ਲੋੜ ਨਹੀਂ।
ਕੋਈ ਨਿੰਬੂ ਪਾਣੀ ਬਣਾ ਕੇ ਲਿਆ ਦਿੰਦੀ ਹਾਂ।
ਤੇ ਮੰਗੇ ਨੂੰ ਦੱਸਦੀ ਹੈਂ, ਮਿਲਿਆ ਆਵੇ ਉਹ, ਤੇ ਨਾ ਦੱਸਦੀ ਮਾਸੀ ਆਈ ਹੈ।
ਠੀਕ ਹੈ ਬੇਬੇ, ਮੈਂ ਦੱਸ ਦੂੰਗੀ।
ਠੀਕ ਹੈ।
ਤੇ ਲੈ ਬੇਬੇ, ਹੁਣ ਆਏਂ ਥੋੜੀ ਜਾਊਂ, ਕੱਲਾ ਪਾਣੀ ਪੀਤਾ, ਚਾਹ ਪਾਣੀ ਤਾਂ ਪੀ ਜਾਂਦੇ।
ਹਾਂ। ਉਹ ਬਸ ਪੁੱਤ, ਗਰਮੀ ਕਰਕੇ ਨਾ ਕਾਸੇ ਨੂੰ ਜੀਅ ਨਹੀਂ ਕਰਦਾ ਧੀਏ। ਚੱਲ ਠੀਕ ਹੈ।
ਚੱਲ ਬੇਬੇ, ਧਿਆਨ ਨਾਲ ਜਾਈ, ਫੋਨ ਕਰ ਦਿਓ ਪਹੁੰਚ ਕੇ, ਠੀਕ ਹੈ ਮੈਨੂੰ?
ਹਾਂ ਹਾਂ, ਠੀਕ ਹੈ, ਫੋਨ ਕਰੋ।
ਚੰਗਾ। ਲੈ, ਮੇਰੀ ਸਕੀ ਮਾਂ ਨੇ ਤਾਂ ਮੇਰੇ ਬਾਰੇ ਸੋਚਿਆ ਨਹੀਂਗਾ, ਆ ਬੇਗਾਨੀ ਹੋ ਕੇ ਵੀ ਮੇਰੇ ਵਾਸਤੇ ਕਿੰਨਾ ਸਮਾਨ ਲੈ ਕੇ ਆਈ ਹੈ।
ਮੰਮੀ ਆਈ ਕਿਉਂ ਕੀਤਾ ਤੂੰ ਮੇਰੇ ਨਾਲ? ਅੱਜ ਦਾ ਦਿਨ ਤਾਂ ਆ ਜਾਂਦੀ। ਰੱਬਾ, ਸਭ ਨੂੰ ਇੱਕ ਇੱਕ ਵੀਰ ਤਾਂ ਦਈ, ਆਏ ਨਾ ਰੱਖੀ ਜਿਵੇਂ ਮੈਂ ਫਿਰਦੀ ਆ।
ਬੌਂਦਲ ਕੇ ਕਰ
ਹੋਰ ਬੇਬੇ, ਗਰਮੀ ਹੋਈ ਵਾਲੀ ਪਈ ਆ।
ਬਾਹਲੀ।
ਲੈ ਆਈ ਬੇਬੇ ਪੈਨਸ਼ਨ?
ਹਾਂ, ਲੈ ਆਈ।
ਅੱਛਾ, ਤੇ ਕਿੰਨੀ ਆ ਗਈ ਫਿਰ?
ਬਸ ਉਹੀ ਉਨੀ ਕੀ 1500 ਜਿਵੇਂ ਦਿੰਦੇ ਹੁੰਦੇ ਆ ਪਹਿਲਾਂ। ਹਜੇ ਵਧਾਈ ਵਧੂਈ ਤਾਂ ਹੈ ਨਹੀਂ, ਕਹਿੰਦੇ ਅਸੀਂ ਵਧੂਗੀ ਵਧੂਗੀ, ਵਧੀ ਤਾਂ ਹੈ ਨਹੀਂ ਹਾਲੇ ਤਾਂ।
ਅੱਛਾ, ਲੈ ਫੜਾ ਫਿਰ ਬੇਬੇ ਜਿਹੜੀ ਲੈ ਕੇ ਆਈ।
ਨਾ ਨਾ ਪੁੱਤ, ਉਹ ਆਪਣੇ ਬਾਣੀ ਸੌਦੇ ਵਾਲੇ ਦੇ ਦੇਣੇ ਸੀ, ਆਉਂਦੀ ਹੋਈ ਨਿਮੇੜ ਆਈ ਮੈਂ।
ਅੱਛਾ ਬੇਬੇ, ਚੱਲ ਆ ਤਾਂ ਤੂੰ ਵਧੀਆ ਕੰਮ ਕਰੇਗੀ। ਨਾਲੇ ਬੇਬੇ ਇੱਕ ਗੱਲ ਤਾਂ ਹੈਗੀ ਹੈ ਹਨਾ, ਬੈਂਕਾਂ ਵਾਲੇ ਬਾਹਲੇ ਸਿਆਣੇ ਨਹੀਂ ਹੋ ਗਏ?
ਉਹ ਕਿਵੇਂ?
ਹੋਰ ਹੁਣ ਸਿਆਣੇ ਹੀ ਹੋ ਗਏ ਆ, ਬਿਨਾਂ ਬੈਂਕ ਦੀ ਕਾਪੀ ਤੋਂ ਪੈਨਸ਼ਨਾਂ ਦੇਣ ਲੱਗ ਗਏ। ਹੋਰ ਅੱਗੇ ਤਾਂ ਤੂੰ ਬੇਬੇ ਮੇਰੇ ਤੋਂ ਕਾਪੀ ਲੈ ਕੇ ਜਾਂਦੀ ਆ, ਮੈਂ ਕਿਹਾ ਕਿਤੇ ਹੁਣ ਉਹਨਾਂ ਨੂੰ ਅਕਲ ਉਕਲ ਆ ਗਈ ਹੋਵੇ।
ਅਕਲ ਨੂੰ ਉਹ ਬੇਅਕਲ ਤਾਂ ਕਦੋਂ ਸੀ ਪੁੱਤ। ਲੈ ਜੇ ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦੀ ਹਾਂ ਸੱਚੀ ਗੱਲ ਹੁਣ।
ਗਈ ਕਿੱਥੇ ਸੀ ਫਿਰ? ਹੂੰ।
ਮੈਂ ਉਹਦੇ ਮੰਗਾ
ਝੂਠ ਫੜਿਆ ਗਿਆ ਹੁਣ, ਆਪ ਹੀ ਦੱਸੇਂਗੀ ਬੇਬੇ ਤੂੰ।
ਦੱਸਣਾ ਹੀ ਪਊਗਾ।
ਕਿੱਥੇ ਗਈ
ਨਾਲੇ ਮੈਂ ਕੋਈ ਮਾੜਾ ਕੰਮ ਥੋੜ੍ਹੀ ਕਰਿਆ ਪੁੱਤ, ਮਾੜੇ ਥਾਂ ਨਹੀਂ ਲਾਏ, ਚੰਗਾ ਹੀ ਕਰਕੇ ਆਈ ਆਪਦੇ ਜਾਣੇ ਥਾਂ।
ਫਿਰ ਬੇਬੇ? ਤੂੰ ਮੈਨੂੰ ਦੱਸ ਤਾਂ ਦਿੰਦੀ।
ਮੇਰੀ ਗੱਲ ਸੁਣ, ਉਹਦੇ ਮੈਂ ਨਾ ਮੰਗਾ ਗੱਲਾਂ ਨਹੀਂ ਕਰੀਆਂ ਸੀ ਤੇਰੇ ਕੋਲੇ ਉਹਦੀਆਂ ਸੀਰਤ ਦੀਆਂ, ਵੀ ਉਹਨੇ ਮਨ ਜਾ ਹੋਰੂ ਕਰ ਲਿਆ ਵੀ ਉਹ ਸੰਧਾਰਾ ਲੈ ਕੇ, ਹਾਂ ਸੰਧਾਰੇ ਕਰਕੇ, ਵੀ ਮੇਰਾ ਭਾਈ ਹੈ ਨਹੀਂ, ਮਾਂ ਮੇਰੀ ਆਈ ਨਹੀਂ ਗੁੱਸੇ 'ਚ।
ਹਾਂ, ਸੰਧਾਰੇ ਕਰਕੇ। ਹਾਂ ਹਾਂ।
ਅਤੇ ਉਹ ਗੱਲਾਂ ਨਾ ਪੁੱਤ ਮੈਂ ਸੁਣ ਲਈਆਂ ਸੀਗੀਆਂ ਅਤੇ ਮੈਂ ਸੋਚਿਆ ਵੀ ਉਹ ਜਵਾਕੜੀ ਆ, ਉਹ ਵੀ ਤੇਰੇ ਵਰਗੀ ਹੈ, ਉਹਦੇ ਮਨ 'ਤੇ ਕੀ ਬੀਤਦੀ ਹੋਊਗੀ ਹੈ ਨਾ, ਵੀ ਕੋਈ ਵੀ ਨਹੀਂ ਆਇਆ ਐਤਕੀ। ਅਤੇ ਇਸ ਕਰਕੇ ਮੈਂ ਨਾ ਪੈਨਸ਼ਨ ਲੈ ਕੇ ਉੱਧਰ ਹੀ ਉੱਧਰ ਸਮਾਨ ਲੈ ਕੇ ਉਹਨੂੰ ਦੇ ਕੇ ਆਈ ਹਾਂ ਧੀਏ।
ਅੱਛਾ ਬੇਬੇ, ਪੈਨਸ਼ਨ ਕਿਵੇਂ ਬੇਬੇ?
ਹਾਂ
ਆ ਤੇਰੀ ਕਾਪੀ ਤਾਂ ਮੇਰੇ ਵਾਲੀ ਅਲਮਾਰੀ 'ਚ ਪਈ ਹੈ।
ਆਹੋ, ਉਹ ਤਾਂ ਮੈਨੂੰ ਪਤਾ ਪੁੱਤ, ਆਧਾਰ ਕਾਰਡ ਲੈ ਗਈ ਸੀ ਮੈਂ ਨਾਲ ਅਤੇ ਅੰਗੂਠਾ ਲਾ ਕੇ ਉਹਦੇ ਨਾਲ ਹੀ ਕਢਾ ਲਈ, ਐਂ ਹੋਇਆ।
ਅੱਛਾ, ਚੱਲ ਬੇਬੇ, ਆ ਤਾਂ ਤੂੰ ਬਾਹਲਾ ਵਧੀਆ ਕੀਤਾ।
ਹੋਰ ਪੁੱਤ, ਤੈਨੂੰ ਭਾਵੇਂ ਮੈਂ ਤਾਂ ਆਪਦੇ ਨੇ ਚੰਗਾ ਕੀਤਾ, ਹੁਣ ਤੂੰ ਦੱਸ ਵੀ ਮੈਂ ਮਾੜਾ ਕੀਤਾ ਕਿ ਚੰਗਾ?
ਨਾ ਨਾ ਬੇਬੇ, ਤੂੰ ਤਾਂ ਕਦੇ ਮਾੜੀ ਹੋਈ ਨਹੀਂ ਸਕਦੀ ਹੈਗੀ, ਤੂੰ ਤਾਂ ਮੇਰਾ ਰੱਬ ਆਂਗੀ। ਨਾਲੇ ਹਾਂ ਬੇਬੇ, ਚੱਲ ਕੋਈ ਨਹੀਂ, ਵਧੀਆ ਕੀਤਾ ਤੂੰ ਜਾ ਆਈ ਮੇਰੀ ਭਾਬੀ ਕੋਲੇ।
ਸੱਚੀ? ਹੋਰ ਉਹਦਾ ਨਾ ਮਨ ਜਿਹਾ ਖੁਸ਼ ਹੋ ਗਿਆ, ਬਲਾਈ ਖੁਸ਼ ਹੋ ਗਈ ਦੇਖ ਕੇ।
ਅੱਛਾ।
ਹਾਂ ਵੀ ਚੱਲ ਮੇਰੀ ਮਾਂ ਤਾਂ ਆਈ ਨੀ। ਮੈਂ ਕਿਹਾ ਪੁੱਤ ਮੈਂ ਤੇਰੀ ਮਾਂ ਬਣ ਕੇ ਆਈ ਹਾਂ, ਹੈਂ।
ਹੂੰ।
ਤੇ ਬਾਹਲਾ ਹੀ ਖੁਸ਼ ਹੋਈ, ਥੱਬੇ 'ਚ ਹੋ ਗਈ ਜਾਣੀ ਕਿ।
ਲੈ ਬੇਬੇ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੂੰ ਮੇਰੀ ਭਾਬੀ ਕੋਲ ਹੀ ਜਾਏਂਗੀ, ਫਿਰ ਮੈਂ ਤੇਰੇ ਨਾਲ ਹੀ ਚੱਲ ਵੜਦੀ।
ਮੈਨੂੰ ਐ ਹੋ ਗਿਆ ਨਾ ਵੀ ਤੂੰ ਜਦੋਂ ਨਾਲ ਜਾਏਂਗੀ, ਫਤਿਹ ਨੂੰ ਵੀ ਨਾਲ ਲਿਜਾਣਾ ਹੀ ਪਊਗਾ, ਤੇ ਗਰਮੀ ਦੀ ਰੁੱਤ ਹੈ ਪੁੱਤ, ਮੈਂ ਐ ਡਰ ਗਈ ਵੀ ਢਿੱਲਾ ਮਿੱਸਾ ਨਾ ਹੋ ਜੇ, ਹਨਾ, ਹੋਰ ਕੋਈ ਗੱਲ ਨਹੀਂ।
ਹਾਂ, ਵਿਚਾਰੀ ਭਾਬੀ ਮੇਰੀ ਬਾਹਲੀ ਦੁਖੀ ਹੋਈ ਪਈ ਆ ਬੇਬੇ। ਉਹਨੂੰ ਐ ਸੀਗਾ ਵੀ ਚੱਲ ਰੱਬ ਨੇ ਭਾਈ ਤਾਂ ਪਹਿਲਾਂ ਹੀ ਨਹੀਂ ਦਿੱਤਾ, ਹੁਣ ਐ ਸੀ ਵੀ ਚੱਲ ਉਹਦੀ ਮੰਮੀ ਆ ਜੂਗੀ।
ਹੋਰ। ਹਾਂ,
ਪਰ ਮਾਸੀ ਦਾ ਗੁੱਸਾ ਵੀ ਜਾਇਜ਼ ਹੈਗਾ, ਜੇ ਹਨਾ ਧੀ ਪੁੱਤ ਐਂ ਕਰਦਾ ਗਾ, ਮਾਵਾਂ ਨੂੰ ਤਾਂ ਗੁੱਸਾ ਆਉਂਦਾ ਹੀ ਆ।
ਆਉਂਦਾ ਹੀ ਹੈ। ਚੱਲ।
ਮੈਂ ਮੰਨਦੀ ਆ ਬੇਬੇ, ਬੇਸ਼ੱਕ ਹਨਾ ਮੇਰੀ ਭਾਬੀ ਆਪਦੀ ਜਗ੍ਹਾ ਤੇ ਜਮਾਂ ਸਹੀ ਸੀ, ਪਰ ਮਾਸੀ ਨੂੰ ਤਾਂ ਗਲਤ ਲੱਗੀ ਨਾ ਉਹ, ਤਾਂ ਕਰਕੇ ਮਾਸੀ ਗੁੱਸਾ ਕਰੀ ਬੈਠੀ ਆ।
ਉਹੀ ਤਾਂ ਹੈ। ਮੈਨੂੰ ਵੀ ਦੱਸਦੀ ਸੀ, ਕਹਿੰਦੀ ਮੰਮੀ ਮੇਰਾ ਤਾਂ ਫੋਨ ਵੀ ਨਹੀਂ ਚੱਕਦੀ। ਮੈਂ ਕਿਹਾ ਤੂੰ ਇੱਕ ਵਾਰੀ ਲਾ, ਇੱਕ ਵਾਰੀ ਹੋਰ ਲਾ ਲਾ, ਕਦੇ ਤਾਂ ਚੱਕੂਗੀ ਹੋਈ, ਮਾਂ ਹੈ ਅਕਸਰ ਤੇਰੀ।
ਚੱਲ ਬੇਬੇ, ਮਾਵਾਂ ਧੀਆਂ ਦਾ ਕੀ ਵੰਡਿਆ ਹੁੰਦਾ ਗਾ।
ਉਹੀ ਤਾਂ, ਕਾਹਦਾ ਗੁੱਸਾ ਹੁੰਦਾ ਮਾਂ ਧੀ ਦਾ।
ਹੋਰ ਉਹਦੀ ਬੋਲ ਪੈਂਦੀ ਆ, ਉਹਦੀ ਰੁੱਸ ਜਾਂਦੀਆਂ ਨੇ।
ਹਾਂ। ਹਾਂ, ਕੋਈ ਨਹੀਂ, ਇੰਨਾ ਚਿਰ ਬਾਹਲਾ ਚਿਰ ਨਹੀਂ ਪੁੱਗਦਾ ਹੁੰਦਾ ਗੁੱਸਾ।
ਹਾਂ, ਇਹ ਤਾਂ ਹੈਗਾ।
ਹਾਂ, ਵਧੀਆ ਠੀਕ ਸੀਗੀ, ਖੁਸ਼ ਹੋ ਗਈ ਪੂਰੀ ਤੇ ਚਿੰਬੜ ਕੇ ਨਾ ਰੋਣ ਲੱਗ ਗਈ।
ਹੋਰ ਭਾਬੀ ਠੀਕ ਸੀ?
ਮੈਨੂੰ ਤਾਂ ਮਨ ਭਰ ਲਿਆ ਸੱਚੀ ਗੱਲ, ਮੇਰਾ ਤਾਂ ਆਪ ਮਨ ਜਿਹਾ ਖਰਾਬ ਹੋ ਗਿਆ ਜਦੋਂ ਐ ਰੋਣ ਲੱਗ ਗਈ।
ਹਾਏ,
ਮੈਂ ਕਿਹਾ ਚੱਲ ਪੁੱਤ।
ਹੋਰ ਬਾਈ ਨਹੀਂ ਮਿਲਿਆ?
ਮਿਲਿਆ ਨਹੀਂ, ਮੰਗਾ ਤਾਂ ਆਇਆ ਹੀ ਨਹੀਂ ਸੀ ਹਜੇ ਘਰੇ।
ਕਿੱਥੇ ਗਿਆ ਹੋਇਆ ਸੀ?
ਉਹ ਕੰਮ ਹੀ ਗਿਆ ਸੀ ਕੋਈ, ਕੰਮ ਗਿਆ ਹੋਇਆ ਸੀਗਾ, ਮੈਂ ਪੁੱਛਿਆ ਸੀ।
ਅੱਛਾ, ਚਲੋ ਚੱਲ ਆ ਜਾ ਬੇਬੇ, ਗਰਮੀ ਚ ਆਈ ਆ, ਨਾਲੇ ਫਤਿਹ ਸਵੇਰ ਦਾ ਲੱਗਿਆ ਪਿਆ ਗਾ ਰੀ ਰੀ ਕਰਨ।
ਹਾਂ। ਅੱਛਾ,
ਹੋਰ ਪਹਿਲਾਂ ਮੈਂ ਕੰਮ ਨਿਬੇੜੇ।
ਫਿਰ ਕੰਮ ਤੁਹਾਨੂੰ ਜ਼ਰੂਰੀ ਜੇ ਮੈਂ ਆ ਜਾਂਦੀ ਫਿਰ ਕਰ ਲੈਂਦੀ।
ਬੇਬੇ ਕੰਮ ਤਾਂ ਤੂੰ ਕਰ ਗਈ ਸੀ, ਉਹ ਕੱਪੜਿਆਂ ਦਾ ਢੇਰ ਲੱਗਿਆ ਪਿਆ ਸੀ, ਮੈਨੂੰ ਐ ਸੀ ਵੀ ਤੂੰ ਕਿੱਥੇ ਆ ਕੇ ਧੋਏਂਗੀ, ਮੈਂ ਆਪੇ ਧੋਤੇ।
ਹਾਏ, ਉਹ ਧੋਣ ਬਹਿ ਗਈ।
ਚੱਲ ਕੋਈ ਨਹੀਂ, ਆ ਜਾ ਬੇਬੇ।
ਲੈ ਦੇਖ ਲੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.